ਬਿਲਕੁਲ ਇਹੀ ਗੱਲ ਦਾ ਮੈਂ ਜਵਾਬ ਦੇਣ ਲੱਗਿਆ ਸੀਗਾ ਇਹੀ ਬੰਦੇ ਦੀ ਵੀਡੀਓ ਦੇਖਿਓ ਥੋੜੇ ਦਿਨ ਪਹਿਲਾਂ ਕਹਿੰਦਾ ਸੀ ਵੀ ਗੋਲਡੀ ਤੈਨੂੰ ਲਾਲ ਬੱਤੀ ਵਾਲੀ ਕਾਰ ਦੇਵਾਂਗੇ ਤੂੰ ਆਉਣ ਵਾਲਾ ਮੁੱਖ ਮੰਤਰੀ ਆ ਪੰਜਾਬ ਦਾ ਤੇ ਅੱਜ ਉਹ ਆਪਦੀ ਕੋਰਟ ਦੇ ਵਿੱਚ ਦੋਗਲਾ ਸ਼ਬਦ ਵਰਤ ਰਿਹਾ ਤੇ ਇਹ ਜਿਹੜੇ ਚੀਜ਼ਾਂ ਨੇ ਨਾ ਇਹ ਉਹਨਾਂ ਨੂੰ ਫਿਰ ਮੈਂ ਇਹ ਆਜਾ ਹੋ ਕੇ ਟੱਕਰੂੰਗਾ ਇਹ ਤਾਂ ਹੁਣ ਸਮਝ ਦੱਸੂਗਾ ਕੱਲ ਤੋਂ ਬਾਅਦ ਹੀ ਸਮਝ ਆਊਗਾ ਤਾਂ ਸਾਰੇ ਖੈਰਾ ਸਾਹਿਬ ਦੇ ਕਹਿਣ ਨਾਲ ਕਿੰਨੀਆਂ ਵੋਟਾਂ ਪੈ ਗਈਆਂ ਇਹ ਇਹ ਕੋਈ ਕ੍ਰਾਈਟੇਰੀਆ ਨਹੀਂ ਖੈਰਾ ਸਾਹਿਬ ਇਹ ਕਹਿੰਦੇ ਰਹੇ ਨੇ ਕਿ ਸ਼ਾਹਕੋਟ ਤੋਂ 1900 ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ ਜਦੋਂ ਬਾਈਲੈਕਸ਼ਨ ਹੋਈ ਸੀ ਜਦੋਂ ਸ਼ਾਹਕੋਟ ਕਦੇ 1900 ਵੋਟਾਂ ਵਾਲੀ ਪਾਰਟੀ 'ਚ ਮੈਂ ਥੋੜੀ ਦੁਬਾਰੇ ਜਾਊਂਗਾ ਕੋਈ ਸਵਾਲ ਪੁੱਛ ਲਿਆ ਹਣਾ ਤੂੰ ਉਹਨਾਂ ਨੂੰ ਹੁਣ ਪੁੱਛ ਲਿਓ ਕਿ ਹੁਣ ਜਿਹੜਾ ਇੱਕ ਜਦੋਂ ਇਹ ਪਿਛਲੀ ਵਾਰ ਬਠਿੰਡੇ ਤੋਂ ਆਏ ਸੀਗੇ 19000 ਵੋਟ ਵੀ ਨਹੀਂ ਪਈ ਸੀ ਹੈ ਜੀ ਜਦੋਂ ਬਠਿੰਡੇ ਤੋਂ ਆਏ ਸੀ ਬਠਿੰਡੇ ਵਾਲਿਆਂ ਤੋਂ ਮਾਫੀ ਮੰਗੀ ਕਿ ਮੈਂ ਇੱਥੇ ਗਲਤੀਆਂ ਹੁਣ 4 ਜੂਨ ਨੂੰ ਸੰਗਰੂਰ ਵਾਲਿਆਂ ਤੋਂ ਮੰਗਣੀ ਪਊਗੀ ਸੋਤ ਇਹ ਮਤਲਬ ਇੱਕ ਸਿਰਫ ਤੇ ਸਿਰਫ ਨਿੱਜੀ ਕਿੜਾ ਕੱਢਣ ਨੂੰ ਆਏ ਨੇ ਮੇਰੇ ਮੁਰਦ ਲੱਗ ਜੂ ਕੱਲ ਪਰਸੋ ਤੋਂ ਬੋਲਣ ਬਸ ਮੇਰੇ ਪਰਿਵਾਰ ਤੇ ਨਿੱਜੀ ਕੱਟ ਕਰੂਗਾ ਠੀਕ ਹੈ ਨਾ ਸੋ ਇਹ ਨਹੀਂ ਪਤਾ ਪਾਰਟੀ ਨੂੰ ਨਹੀਂ ਪਤਾ ਕਿ ਕੀ ਬੋਲੀ ਜਾਂਦਾ ਕੌਣ ਹੈ ਕੀ ਹੈ ਸੋ ਸ਼ਾਇਦ ਪਹਿਲੀ ਜੁਆਇਨਿੰਗ ਹੈ ਆ ਦੇਖੋ ਆਪਣੇ ਜੁਆਇਨਿੰਗ ਦਾ ਸ਼ਾਨਦਾਰ ਹਾਲ ਹੈ ਹੈ ਨਾ মিডিਆ ਬੁਲਾਇਆ ਹੈ ਸਾਰਾ ਪ੍ਰੋਪਰ ਪ੍ਰਬੰਧ ਕਰਕੇ ਪਰਿਵਾਰ ਸਮੇਤ ਆਏ ਆ ਸਾਰੇ ਬੈਠੇ ਆ ਤੇ ਖੇਰਾ ਸਾਡੀ ਜੋਇਨਿੰਗਾ ਆ ਸੜਕ ਦੇ ਪਰਲੇ ਪਾਸੇ ਹੈਲੀਪੈਡ ਹੈ ਉੱਥੇ ਆਇਆ ਕਰਕੇ ਨਾ ਚੱਲ ਜੀ ਜੱਸੀ ਬਾਲ ਉੱਥੇ ਕੀ ਪਤਾ ਲੱਗਦਾ ਉਸ ਖੂਚੋਂ ਲਾਸ਼ਾਂ ਨਹੀਂ ਥੇ ਹੁੰਦੀਆਂ ਬਹੁਤ ਬੜਾ ਬੜਾ ਖੂ ਹੈ ਜੀ ਉਸ ਉੱਥੇ ਨਹੀਂ ਪਤਾ ਲੱਗਦਾ ਮੇਲੇ ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ ਸੋ ਇਸ ਕਰਕੇ ਅਸੀਂ ਲੜਾਂਗੇ ਸਾਡੀ ਲੜਾਈ ਕੋਈ ਖੇਰੇ ਨਾਲ ਨਹੀਂ ਸਾਡੀ ਲੜਾਈ ਬੇਰੁਜ਼ਗਾਰੀ ਦੂਰ ਕਰਨ ਤੇ ਸਾਡੀ ਲੜਾਈ ਸਾਡੇ ਨੌਜਵਾਨਾਂ ਨੂੰ ਕੰਮ ਦੇਣ ਤੇ ਸਾਡੀ ਲੜਾਈ ਬਿਜਲੀ ਪਾਣੀ ਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਤੇ ਸਾਡਾ ਜਿਹੜਾ ਗਰੰਟੀਆਂ ਨੇ ਚਲੋ ਮੋਦੀ ਜੀ ਵੀ ਹੁਣ ਗਰੰਟੀਆਂ ਕਹਿਣ ਲੱਗੇ ਕੋਈ ਗੱਲ ਨਹੀਂ ਪਰ ਪੂਰੀਆਂ ਕਰਦੇ ਨਹੀਂ ਸੰਤੁਖਿ ਕਰਾਉਣੀ ਤੇ ਪੰਜਾਬ ਦੀ ਜਿਹੜੀ ਇਕਨੋਮੀ ਆ ਉਹਨੂੰ ਠੀਕ ਕਰਕੇ ਜੇ ਦੇਸ਼ ਨੂੰ ਨੰਬਰ 1 ਬਣਾਉਣਾ ਹੈ ਦੁਨੀਆ 'ਚ ਤਾਂ ਯਾਦ ਰੱਖਣਾ ਪਊਗਾ ਕਿ ਪੰਜਾਬ ਨੂੰ ਨੰਬਰ 1 ਪਹਿਲਾਂ ਬਣਾਉਣਾ ਪਊਗਾ ਪੰਜਾਬ ਹਮੇਸ਼ਾ ਲੀਡ ਕਰਦਾ ਹੈ ਚਾਹੇ ਆਜ਼ਾਦੀ ਦਾ ਇਨਕਲਾਬ ਸੀ ਚਾਹੇ ਹਰਾ ਇਨਕਲਾਬ ਸੀ ਚਾਹੇ ਕੋਈ ਵੀ ਲਹਿਰ ਜਿਹੜੀ ਹੈ ਉਹ ਦੇਸ਼ ਦੇ ਵਿੱਚ ਉੱਠੀ ਉਹਨੂੰ ਪੰਜਾਬ ਲੀਡ ਕਰਦਾ ਹੈ ਈਵਨ ਆਮਾਣੀ ਪਾਰਟੀ ਦੇ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਇਸ ਦਰਖਤ ਦੇ ਪੰਜਾਬ ਨੇ ਦਿੱਤੇ ਸੀਗੇ ਸੰਗਰੂਰ ਫਤਿਹਗੜ ਸਾਹਿਬ ਲੁਧਿਆਣਾ ਤੇ ਫਰੀਦਕੋਟ ਤੇ ਪਟਿਆਲਾ ਸੋ ਉਸ ਤੋਂ ਬਾਅਦ 92 ਹੁਣ ਹੋ ਗਏ ਜੀ 117 ਜੋ 92 ਕਦੇ ਕਿਸੇ ਨੇ ਸਰਵੇਖਣੀ ਕੀਤੀ ਹੈ ਕਦੇ ਕਿਸੇ ਨੇ ਅੰਦਾਜ਼ਾ ਨਹੀਂ ਲਾਇਆ ਸੀ ਇਦਾਂ ਹੀ ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਨ ਦਾ ਹੋਰ ਕੀ ਆਈਡੀਆ ਹੈ ਇਹਨਾਂ ਨੂੰ ਰੋਕ ਲਓ ਯਾਰ ਇਹ ਇਹ ਜਿੱਥੇ ਜਾਂਦੇ ਸੋ ਆਗਾ ਫਿਰ ਜਾਂਦਾ ਇਹਨਾਂ ਨੂੰ ਰੋਕੋ ਤਾਂ ਦਿੱਲੀ ਦੇ ਵਿੱਚ ਤਿੰਨ ਵਾਰੀ ਹਰਾਤੀ ਭਾਜਪਾ ਦਿੱਲੀ ਚ